ਦੋਸਤੋ, ਦਵਾਈਆਂ ਦੇ ਨਾਲ ਨਾਲ ਜੇਕਰ ਤੁਸੀਂ ਅਪਣਾਉਂਦੇ ਹੋ ਇਹ ਪੰਜ ਘਰੇਲੂ ਉਪਾਅ, ਤਾਂ ਤੁਸੀਂ ਪਾ ਸਕਦੇ ਹੋ ਜਲਦੀ Typhoid ਬੁਖਾਰ ਤੋਂ ਛੁਟਕਾਰਾ। ਜੀ ਹਾਂ ਦੋਸਤੋ, ਬਿਲਕੁਲ ਸਹੀ ਸੁਣਿਆ ਤੁਸੀਂ। ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਅਤੇ ਤੁਹਾਡੀ ਸਿਹਤ ਨੂੰ ਹੋਰ ਵੀ ਜ਼ਿਆਦਾ ਵਧੀਆ ਅਤੇ ਤੰਦਰੁਸਤ ਕਰਨ ਦੇ ਲਈ ਮੈਂ ਅੱਜ ਕੁਝ ਇਸ ਪ੍ਰਕਾਰ ਦੀਆਂ ਗੱਲਾਂ ਨੂੰ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਅਗਰ ਤੁਸੀਂ ਡੇਲੀ ਲਾਈਫ ਦੀ ਰੂਟੀਨ ਦੇ ਵਿੱਚ ਤੁਸੀਂ ਇਹਨਾਂ ਨੂੰ ਫੋਲੋ ਕਰਦੇ ਹੋ, ਤਾਂ ਡੈਫੀਨੇਟਲੀ ਤੁਸੀਂ ਚੰਗੇ ਰਿਜ਼ਲਟਾਂ ਨੂੰ ਦੇਖੋਗੇ ਆਪਣੀ ਸਿਹਤ ਦੇ ਵਿੱਚ। ਹੁਣ ਦੋਸਤੋ, ਗੱਲ ਕਰ ਲੈਂਦੇ ਹਾਂ ਕਿ ਆਖਿਰਕਾਰ ਕਿਹੜੇ ਨੇ ਉਹ ਪੰਜ ਤਰੀਕੇ ਜਿਨ੍ਹਾਂ ਨੂੰ ਅਗਰ ਤੁਸੀਂ ਫੋਲੋ ਕਰਦੇ ਹੋ ਤਾਂ ਤੁਸੀਂ ਪਾ ਸਕਦੇ ਹੋ Typhoid ਬੁਖਾਰ ਤੋਂ ਜਲਦੀ ਛੁਟਕਾਰਾ। ਤਾਂ ਦੋਸਤੋ, ਕਰਦੇ ਹਾਂ ਗੱਲ। ਉਸ ਤੋਂ ਪਹਿਲਾਂ ਦੋਸਤੋ, ਅਗਰ ਮੈਂ ਗੱਲ ਕਰਾਂ ਆਪਣੇ ਬਾਰੇ ਤਾਂ ਮੇਰਾ ਨਾਮ ਹੈ ਪ੍ਰਿੰਸ। ਦੋਸਤੋ, ਕਰਦੇ ਹਾਂ ਗੱਲ ਕਿ ਆਖਿਰਕਾਰ ਕਿਹੜੇ ਨੇ ਉਹ ਪੰਜ ਤਰੀਕੇ। ਦੋਸਤੋ, ਬਰਸਾਤ ਦਾ ਮੌਸਮ, ਇਸ ਦੇ ਵਿੱਚ ਵਾਇਰਲ ਫੀਵਰ, ਡੇਂਗੂ, ਮਲੇਰੀਆ ਹੋਣ ਦੀ ਸੰਭਾਵਨਾ ਕਾਫੀ ਜ਼ਿਆਦਾ ਵੱਧ ਜਾਂਦੀ ਹੈ ਅਤੇ ਇਹਨਾਂ ਵਿੱਚੋਂ ਇੱਕ ਹੀ Typhoid ਹੈ। ਦੋਸਤੋ, Typhoid ਇੱਕ ਜੀਵਾਣੂ ਸੰਕਰਮਣ ਹੈ ਜੋ ਦੂਸ਼ਿਤ ਪਾਣੀ ਅਤੇ ਦੂਸ਼ਿਤ ਭੋਜਨ ਦੇ ਨਾਲ ਹੋ ਜਾਂਦਾ ਹੈ। ਦੋਸਤੋ, ਜ਼ਿਆਦਾਤਰ ਦੋਸਤੋ, ਇਹ ਸਾਡੀ ਵੇਨਸ ਨੂੰ ਪ੍ਰਭਾਵਿਤ ਕਰਦਾ ਹੈ। ਵੇਨਸ ਦੇ ਮਾਰਗਾਂ ਨੂੰ ਪ੍ਰਭਾਵਿਤ ਕਰਨਾ ਹੀ ਇਸ ਦਾ ਮੇਨ ਕੰਮ ਹੁੰਦਾ ਹੈ ਅਤੇ ਦੋਸਤੋ, ਖਰਾਬ ਹਾਈਜੀਨ, ਖਰਾਬ ਖਾਣਾ ਅਤੇ ਖਰਾਬ ਪਾਣੀ ਦੇ ਕਾਰਨ ਇਹ Typhoid ਪੈਦਾ ਹੋ ਜਾਂਦਾ ਹੈ ਸਾਡੀ ਬੋਡੀ ਦੇ ਵਿੱਚ। ਹੁਣ ਦੋਸਤੋ, ਗੱਲ ਕਰਦੇ ਹਾਂ ਕਿ ਆਖਿਰਕਾਰ ਕਿਹੜੇ ਨੇ ਉਹ ਪੰਜ ਤਰੀਕੇ ਜਿਸ ਦੇ ਨਾਲ ਅਸੀਂ ਪਾ ਸਕਦੇ ਹਾਂ Typhoid ਬੁਖਾਰ ਤੋਂ ਛੁਟਕਾਰਾ। ਨੰਬਰ 1 ਤੇ ਆਉਂਦਾ ਹੈ ਲਿਕੁਇਡ ਚੀਜ਼ਾਂ ਨੂੰ ਲੈਣਾ। ਜੀ ਹਾਂ ਦੋਸਤੋ, ਅਕਸਰ Typhoid ਬੁਖਾਰ ਦੇ ਵਿੱਚ ਮਰੀਜ਼ ਨੂੰ ਦਸਤ ਹੋ ਜਾਂਦੀ ਹੈ, ਜਿਸ ਦੇ ਨਾਲ ਮਰੀਜ਼ ਡੀਹਾਈਡਰੇਸ਼ਨ ਚ ਹੋ ਜਾਂਦਾ ਹੈ। ਇਸ ਲਈ ਦੋਸਤੋ, ਸਾਨੂੰ ਪਾਣੀ ਦੇ ਨਾਲ ਨਾਲ ਨਾਰੀਅਲ ਪਾਣੀ, ਫਲਾਂ ਦਾ ਰਸ ਅਤੇ ਸੂਪ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਦੇ ਨਾਲ ਨਾਲ ਅਸੀਂ ORS ਦਾ ਵੀ ਸੇਵਨ ਕਰ ਸਕਦੇ ਹਾਂ। ਉਬਲੇ ਹੋਏ ਪਾਣੀ ਦੇ ਵਿੱਚ ਚੀਨੀ ਅਤੇ ਨਮਕ ਪਾ ਕੇ ਤੁਸੀਂ ਇਸ ਨੂੰ ਘਰ ਵੀ ਤਿਆਰ ਕਰ ਸਕਦੇ ਹੋ। ਨੰਬਰ 2, ਲਸਣ ਦਾ ਸੇਵਨ ਕਰਨਾ। ਜੀ ਹਾਂ ਦੋਸਤੋ, ਤੁਸੀਂ ਲਸਣ ਦਾ ਵੀ ਸੇਵਨ ਕਰ ਸਕਦੇ ਹੋ। ਸੋ ਲਸਣ ਵਿੱਚ ਪਾਏ ਜਾਣ ਵਾਲੇ ਐਂਟੀ ਮਾਈਕਰੋਬੀਅਲ ਗੁਣ Typhoid ਦੇ ਬੈਕਟੀਰੀਆ ਨਾਲ ਲੜਨ ਦੇ ਵਿੱਚ ਮਦਦ ਕਰਦੇ ਹਨ। ਇਹ ਆਪਣੇ ਐਂਟੀਆਕਸੀਡੈਂਟ ਦੇ ਗੁਣਾਂ ਦੇ ਕਾਰਨ Typhoid ਬੁਖਾਰ ਨੂੰ ਠੀਕ ਕਰਨ ਦੇ ਵਿੱਚ ਸਹਾਇਕ ਹੁੰਦਾ ਹੈ ਅਤੇ ਇਹ ਸਾਡੀ ਬੋਡੀ ਨੂੰ ਡਿਟੌਕਸੀਫਾਈ ਕਰਦਾ ਹੈ ਅਤੇ ਸਾਡੀ ਬੋਡੀ ਦੀ ਇਮਿਊਨਿਟੀ ਨੂੰ ਵੀ ਵਧਾਉਂਦਾ ਹੈ। ਨੰਬਰ 3, ਤੁਲਸੀ ਦੀ ਚਾਹ ਦੀ ਕਾੜ ਨੂੰ ਪੀਣਾ। ਸੋ ਉਬਲੇ ਹੋਏ ਪਾਣੀ ਦੇ ਵਿੱਚ ਤੁਲਸੀ ਮਿਲਾਉਣ ਅਤੇ ਉਸ ਦਾ ਰੋਜ਼ਾਨਾ 1 ਤੋਂ 2 ਕੱਪ ਪੀਣ ਦੇ ਨਾਲ ਪੇਟ ਦੇ ਸੰਬੰਧੀ ਸਾਰੀਆਂ ਪ੍ਰੋਬਲਮਾਂ ਸ਼ਾਂਤ ਹੋ ਜਾਂਦੀਆਂ ਹਨ। ਦੋਸਤੋ, ਇਸ ਦੀ ਚਾਹ ਪੀਣ ਦੇ ਨਾਲ Typhoid ਸੰਬੰਧੀ ਜੁੜੀਆਂ ਸਾਰੀਆਂ ਇਨਫੈਕਸ਼ਨਾਂ ਦੂਰ ਹੋ ਜਾਂਦੀਆਂ ਹਨ। ਨੰਬਰ 4, ਕੋਲਡ ਕੰਪਰੈਸਰ ਦਾ ਇਸਤੇਮਾਲ ਕਰਨਾ। ਜੀ ਹਾਂ ਦੋਸਤੋ, Typhoid ਬੁਖਾਰ ਦੇ ਨਾਲ ਨਿਪਟਣ ਲਈ, ਸਰੀਰ ਦਾ ਤਾਪਮਾਨ ਸਹੀ ਕਰਨ ਲਈ ਤੁਸੀਂ ਕੋਲਡ ਕੰਪਰੈਸਰ ਦਾ ਇਸਤੇਮਾਲ ਕਰ ਸਕਦੇ ਹੋ। ਦੋਸਤੋ, ਇਸ ਨੂੰ ਤੁਸੀਂ ਕਮਰ, ਹੱਥਾਂ, ਸਿਰ ਅਤੇ ਉਸਦੇ ਪੈਰਾਂ ਉੱਤੇ ਲਗਾ ਕੇ ਇਸ ਦਾ ਇਸਤੇਮਾਲ ਕਰ ਸਕਦੇ ਹੋ। ਇਸ ਨੂੰ ਤੁਸੀਂ ਦੋਸਤੋ ਬਰਫੀਲੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਭਿਗੋ ਕੇ ਫਿਰ ਇਸ ਨੂੰ ਨਿਚੋੜ ਕੇ ਇਸਤੇਮਾਲ ਕਰ ਸਕਦੇ ਹੋ। ਨੰਬਰ 5, ਕੇਲੇ ਨੂੰ ਖਾਣਾ। ਦੋਸਤੋ, ਕੇਲਾ Typhoid ਬੁਖਾਰ ਨੂੰ ਘੱਟ ਕਰਦਾ ਹੈ। Typhoid ਬੁਖਾਰ ਦੇ ਨਾਲ ਆਈ ਹੋਈ ਕਮਜ਼ੋਰੀ ਨੂੰ ਵੀ ਦੂਰ ਕਰਦਾ ਹੈ। ਇਸ ਦੇ ਵਿੱਚ ਹੀ ਕੇਲੇ ਵਿੱਚ ਪਾਈ ਜਾਣ ਵਾਲੀਆਂ ਕੈਲਰੀਜ਼ ਅਤੇ ਪੋਟਾਸ਼ੀਅਮ, ਇਲੈਕਟ੍ਰੋਲਾਈਟਸ ਦੇ ਵਧਣ ਵਿੱਚ ਮਦਦ ਕਰਦਾ ਹੈ, ਜਿਸ ਦੇ ਨਾਲ ਵਜ਼ਨ ਵੀ ਨਹੀਂ ਘਟਦਾ ਅਤੇ ਦਸਤ ਵਰਗੀਆਂ ਬਿਮਾਰੀਆਂ ਤੋਂ ਵੀ ਛੁਟਕਾਰਾ ਮਿਲ ਜਾਂਦਾ ਹੈ। ਅਸੀਂ ਗੱਲ ਕਰਦੇ ਹਾਂ ਕਿ ਆਪਾਂ ਇਹਨਾਂ ਘਰੇਲੂ ਉਪਾਇਆਂ ਦੇ ਨਾਲ ਨਾਲ ਕਿਸੇ ਮੈਡੀਸਨ ਨੂੰ ਵੀ ਖਾ ਸਕਦੇ ਹਾਂ Typhoid ਬੁਖਾਰ ਦੇ ਵਿੱਚ। ਜੀ ਹਾਂ ਦੋਸਤੋ, ਮੈਂ ਤੁਹਾਨੂੰ ਰੈਕਮੈਂਡ ਕਰਾਂਗਾ ਫੋਰਐਵਰ ਅਲਟਰਾ ਲਾਈਟ। ਜੀ ਹਾਂ ਦੋਸਤੋ, ਇਹ Typhoid ਬੁਖਾਰ ਦੇ ਨਾਲ ਆਈ ਹੋਈ ਕਮਜ਼ੋਰੀ ਨੂੰ ਦੂਰ ਕਰਦਾ ਹੈ ਅਤੇ ਦੋਸਤੋ, ਇਹ ਇਲੈਕਟ੍ਰੋਲਾਈਟਸ ਦੇ ਵਧਣ ਵਿੱਚ ਵੀ ਸਹਾਇਕ ਹੁੰਦਾ ਹੈ। ਅਗਰ ਤੁਹਾਡਾ ਬਜਟ ਸਹੀ ਹੈ ਤਾਂ ਤੁਸੀਂ ਉੱਪਰ ਸਕਰੀਨ ਦੇ ਦਿੱਤੇ ਹੋਏ ਨੰਬਰ ਉੱਤੇ ਤੁਸੀਂ ਕਾਲ ਕਰ ਸਕਦੇ ਹੋ ਅਤੇ ਦੋਸਤੋ, ਤੁਸੀਂ ਇਸ ਦੇ ਸੰਬੰਧੀ ਜੁੜੀਆਂ ਹੋਈਆਂ ਹੋਰ ਵੀ ਜਾਣਕਾਰੀਆਂ ਨੂੰ ਲੈ ਸਕਦੇ ਹੋ। ਦੋਸਤੋ, ਮੈਂ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।